ਪੰਜਾਬ ਦੇ ਵਿੱਚੋਂ ਯੂਐਸ ਦਾ ਸਕਸੈਸ ਰੇਟ ਘਟ ਹੈ ਰੀਜ਼ਨ ਬੀਇੰਗ ਕਿ ਪੰਜਾਬ ਦਾ ਕੈਂਡੀਡੇਟ ਇੰਟਰਵਿਊ ਨਹੀਂ ਕਲੀਅਰ ਕਰਨਾ ਚਾਹੁੰਦਾ ਉਹ ਕਹਿੰਦਾ ਪੰਜਾਬ ਦੇ ਵਿੱਚੋਂ ਸਕਸੈਸ ਰੇਟ ਘਟ ਹੈ ਤੁਸੀਂ ਇਹ ਗੱਲ ਕਹਿ ਰਹੇ ਹੋ ਯੂਐਸ ਦੇ ਯੂਐਸ ਦਾ ਸਕਸੈਸ ਰੇਟ ਪੰਜਾਬ ਹਰਿਆਣਾ ਰਾਜਸਥਾਨ ਘਟ ਹੈ ਕਿਉਂਕਿ ਇਹ ਲੋਕ ਇੰਟਰਵਿਊ ਦੀ ਪ੍ਰੈਪਰੇਸ਼ਨ ਨਹੀਂ ਕਰਦੇ ਇੰਟਰਵਿਊ ਦੀ ਤਿਆਰੀ ਨਹੀਂ ਕਰਦੇ ਅਗਰ ਇਹਨਾਂ ਦੇ ਕੰਪੈਰੀਟਿਵ ਤੁਸੀਂ ਬਾਕੀ ਸਾਊਥ ਦੀਆਂ ਸਟੇਟਸ ਨੂੰ ਕੰਪੇਅਰ ਕਰਦੇ ਹੋ ਕੇਰਲਾ ਨਾਲ ਕੰਪੇਅਰ ਕਰਦੇ ਹੋ ਤਾਂ ਉਹਨਾਂ ਦਾ ਸਕਸੈਸ ਰੇਟ ਇਹਨਾਂ ਨਾਲੋਂ ਕਿਤੇ ਜ਼ਿਆਦਾ ਹੈ ਰੀਜ਼ਨ ਬੀਇੰਗ ਉਹਨਾਂ ਦੀ ਇੰਗਲਿਸ਼ ਲੈਂਗੁਏ ਔਰ ਉਹ ਇੰਟਰਵਿਊ ਤੋਂ ਡਰਦੇ ਨਹੀਂ ਆ ਤਾਂ ਸਾਡੇ ਵਾਲਿਆਂ ਨੂੰ ਹੁੰਦਾ ਹੈ ਕਿ ਜੀ ਇੰਟਰਵਿਊ ਨਾ ਦੇਣੀ ਪਵੇ ਬੇਸ਼ੱਕ ਡੋਂਕੀ ਲਾ ਕੇ ਭੇਜ ਦੋ ਅੱਛਾ ਇੰਟਰਵਿਊ ਨਾ ਦੇਣੀ ਪਵੇ ਉਸ ਦੇ ਪਿੱਛੇ ਅਸੀਂ 50 ਲੱਖ 60 ਲੱਖ ਰੁਪਏ ਦਾ ਲਾਨ ਨੂੰ ਤਿਆਰ ਬੈਠੇ ਆ ਬਿਲਕੁਲ ਕਿਉਂਕਿ ਆਮ ਜਦੋਂ ਵੀ ਕਿਸੇ ਬੰਦੇ ਦੇ ਤੁਸੀਂ ਕਾਉਂਸਲਿੰਗ ਕਰਦੇ ਹੋ ਉਹ ਕਹਿੰਦੇ ਯਾਰ ਇੰਟਰਵਿਊ ਅਸੀਂ ਇੱਕ ਦੋ ਵਾਰ ਦੇ ਚੁੱਕੇ ਆ ਇੰਟਰਵਿਊ ਰਿਵਿਊਸ ਹੋ ਗਈ ਕੋਈ ਦੂਜਾ ਤਰੀਕਾ ਹੈ ਤਾਂ ਦੱਸੋ ਪੈਸੇ ਅਸੀਂ ਵੱਧ ਵੀ ਲਾ ਦਾਂਗੇ ਨਾਰਮਲ ਲੈਂਗੁਏਜ ਪਤਾ ਕੀ ਵਰਤੀ ਜਾਂਦੀ ਹੈ ਕੋਈ ਗੱਲ ਨਹੀਂ ਜੀ ਬਾਪੂ ਦਾ ਇੱਕ ਅੱਧਾ ਕਿੱਲਾ ਹੀ ੜਕਾਉਣਾ ਹੈ ੜਕਾਵਾ ਦਾਂਗੇ ਸਾਡਾ ਕਿੱਲਾ ਤਾਂ ਕਰੋੜਾਂ ਚ ਹੈ ਕੋਈ ਗੱਲ ਨਹੀਂ ਜਾ ਕੇ ਪੂਰੇ ਕਰ ਲਾਂਗੇ ਸਾਲਸ ਪੂਰੇ ਹੋ ਜਾਣੇ ਤਾਂ ਲੋਕੀ ਕਹਿੰਦੇ ਅੱਧਾ ਇੱਕ ਵਾਰ ਨਹੀਂ ਹਜ਼ਾਰਾਂ ਵਾਰ ਆਫਰ ਹੁੰਦੇ ਆ ਇਹ ਚੀਜ਼ ਬਟ ਹੁਣ ਸਾਨੂੰ ਪਤਾ ਹੈ ਕਿ ਜਿਹੜਾ ਜਿਹੜੀ ਇੱਕ ਪੋਸਿਬਿਲਿਟੀ ਹੈ ਅਸੀਂ ਹਮੇਸ਼ਾ ਲੀਗਲ ਰਸਤੇ ਨਾਲ ਹੀ ਚੱਲਣਾ ਹੈ ਅਸੀਂ ਜਦੋਂ ਅਸੀਂ ਸਟੂਡੈਂਟ ਨੂੰ ਗਾਈਡ ਕਰਦੇ ਆ ਕਿ ਯਾਰ ਤੁਸੀਂ 6 ਮਹੀਨੇ 8 ਮਹੀਨੇ ਲਗਾ ਲਓ ਆਪਣਾ ਪ੍ਰੋਫਾਈਲ ਬਣਾ ਲਓ ਜਿਨ੍ਹਾਂ ਕੋਲ ਜੈਨੂਅਲੀ ਇਨਕਮ ਹੁੰਦੀ ਵੀ ਹੈ ਤਕੜੇ ਤਕੜੇ ਜ਼ਿੰਮੇਦਾਰ ਬੰਦੇ ਜਿਨ੍ਹਾਂ ਦੀ 25 25 30 ਇੱਕ ਫਸਲ ਦੀ ਇਨਕਮ ਹੈ ਉਹ ਵੀ ਇਨਕਮ ਦਾ ਕੋਈ ਡਾਕੂਮੈਂਟ ਰੈਡੀ ਨਹੀਂ ਕਰਦੇ ਜਦੋਂ ਇਨਕਮ ਦੇ ਕੋਈ ਡਾਕੂਮੈਂਟ ਹੀ ਨਹੀਂ ਆ ਜਦੋਂ ਤੁਸੀਂ ਵੀਜ਼ਾ ਆਫੀਸਰ ਕੋਲ ਇੰਟਰਵਿਊ ਦੇਣ ਜਾਣਾ ਉਹਨੇ ਪਹਿਲੀ ਚੀਜ਼ ਇਹ ਪੁੱਛਣਾ ਕਿ ਯੂਐਸ ਕਿਉਂ ਜਾਣਾ ਦੂਜੀ ਚੀਜ਼ ਉਹ ਪੁੱਛੂਗਾ ਕਿ ਯੂਐਸ ਜਾਣਾ ਹੈ ਤਾਂ ਤੁਹਾਡੇ ਕੋਲੇ ਤੁਹਾਡੇ ਇਨਕਮ ਦਾ ਸੋਰਸ ਕੀ ਹੈ ਤੇ ਇਨਕਮ ਦਾ ਸੋਰਸ ਤੁਸੀਂ ਮੰਨ ਲਓ ਦੱਸਦਾ ਕਿ ਖੇਤੀਬਾੜੀ ਹੈ ਹੁਣ ਮੂੰਹ ਨਾਲ ਬੋਲ ਕੇ ਤਾਂ ਤੁਸੀਂ ਦੱਸਦਾ ਖੇਤੀਬਾੜੀ ਹੈ ਉਹਨੇ ਪੁੱਛਣਾ ਤੁਹਾਡੀ ਐਨੋ ਇਨਕਮ ਕਿੰਨੀ ਹੈ ਮੰਨ ਲਓ ਤੁਸੀਂ ਕਹਿੰਦਾ ਕਿ 25 ਲੱਖ ਤਾਂ 25 ਲੱਖ ਦਿਖਾਣ ਲਈ ਤੁਹਾਡੇ ਕੋਲ ਪ੍ਰੂਫ ਕੀ ਹੈ ਬਹੁਤ ਰੇਅਰ ਚਾਂਸ ਹੁੰਦਾ ਹੈ ਕਿ ਵੀਜ਼ਾ ਆਫੀਸਰ ਤੁਹਾਡੇ ਤੋਂ ਡਾਕੂਮੈਂਟ ਮੰਗੇ ਬਟ ਇਨ ਕੇਸ ਜੇ ਉਹ ਪੁੱਛ ਲਵੇ ਕਿ ਤੁਹਾਡੇ ਕੋਲ ਡਾਕੂਮੈਂਟ ਕੀ ਹੈ 25 ਲੱਖ ਕਮਾਉਣ ਵਾਲਾ ਬੰਦਾ 25 ਲੱਖ ਮੈਂ ਇੱਕ ਫਸਲ ਦੀ ਗੱਲ ਕਰ ਰਹੇ ਹਾਂ 40 ਜੜੀ 50 50 ਲੱਖ ਸਾਲ ਦੀ ਇਨਕਮ ਬਹੁਤ ਜਣਿਆਂ ਦੀ ਹੁੰਦੀ ਹੈ ਬਟ ਉਹਨਾਂ ਕੋਲ ਵੀ ਡਾਕੂਮੈਂਟ ਨਹੀਂ ਹੁੰਦਾ ਜਦੋਂ ਡਾਕੂਮੈਂਟ ਹੀ ਨਹੀਂ ਹੈ ਤਾਂ ਤੁਸੀਂ ਉਸ ਕੌਨਫੀਡੈਂਸ ਨਾਲ ਬੋਲ ਹੀ ਨਹੀਂ ਪਾਉਂਦੇ ਤੇ ਤੁਹਾਨੂੰ ਅੰਦਰੋਂ ਪਤਾ ਹੈ ਮੈਨੂੰ ਕੋਈ ਡਾਕੂਮੈਂਟ ਤਾਂ ਹੈ ਨਹੀਂ ਵੀਜ਼ਾ ਆਫੀਸਰ ਨੇ ਮੰਗ ਲਿਆ ਡਾਕੂਮੈਂਟ ਤਾਂ ਕੀ ਦਵਾਂਗੇ ਤਾਂ ਉਸ ਲੈਕ ਆਫ ਕੌਨਫੀਡੈਂਸ ਦੇ ਵਿੱਚ ਹੀ ਵੀਜ਼ਾ ਰਿਜੈਕਟ ਵੀ ਜਦੋਂ ਉਹ ਦੇਖਦੇ ਆ ਵੀ ਨਾਰਥ ਇੰਡੀਆ ਦੀ ਲੋਕੇਸ਼ਨ ਹੈ ਜਿਵੇਂ ਤੁਸੀਂ ਵੀ ਕਿਹਾ ਪੰਜਾਬ ਹੋ ਗਿਆ ਹਰਿਆਣਾ ਹੋ ਗਿਆ ਰਾਜਸਥਾਨ ਹੋ ਗਿਆ ਤਾਂ ਉਹ ਵੀਜ਼ਾ ਰਿਫਿਊਜ਼ ਹੀ ਕਰਦੇ ਆ ਸਿੱਧੇ ਹੀ ਇੰਟਰਵਿਊ ਜਿਹੜੀ ਐ ਕਲੀਅਰ ਹੋਈ ਨਹੀਂ ਪੰਦੀ ਭਾਵੇਂ ਜਿਹੜੇ ਮਰਜ਼ੇ ਸਵਾਲ ਦੇ ਜਵਾਬ ਦੇ ਲੋ ਨਹੀਂ ਮੈਂ ਇਹਦੇ ਚ ਕੰਡੀਸ਼ਨ ਲਾਈ ਹੈ ਕਿ ਅਗਰ ਇੰਟਰਵਿਊ ਦੀ ਤਿਆਰੀ ਤਰੀਕੇ ਨਾਲ ਨਹੀਂ ਕੀਤੀ ਜਾਂਦੀ ਇਹ ਵਜ੍ਹਾ ਹੈ ਕਿ ਪੰਜਾਬ ਤੇ ਹਰਿਆਣਾ ਦੇ ਵੀਜ਼ਾ ਰਿਜੈਕਸ਼ਨ ਸਭ ਤੋਂ ਜ਼ਿਆਦਾ ਹੈ ਜਦਕਿ ਰਿਸੋਰਸਸ ਦੇ ਵਿੱਚ ਅਸੀਂ ਲੋਕ ਮਾੜੇ ਨਹੀਂ ਐ ਸਾਡੇ ਕੋਲ ਚੰਗੇ ਰਿਸੋਰਸਸ ਐ ਸਾਡੇ ਕੋਲ ਆਪਣੇ ਘਰ ਐ ਸਾਡੇ ਕੋਲ ਆਪਣੀਆਂ ਗੱਡੀਆਂ ਐ ਅਸੀਂ ਲੋਕ ਜਿਨ੍ਹਾਂ ਘਰਾਂ ਦੇ ਵਿੱਚ ਰਹਨੇ ਆ ਜਿਸ ਜਿੱਥੇ ਅਸੀਂ ਕੰਮਕਾਰ ਕਰਦੇ ਆ तकरीबन ਹਰ ਬੰਦੇ ਦੇ ਕੋਲ ਰਿਸੋਰਸਸ ਦੀ ਵੈਲਿਊ 50-60 ਲੱਖ ਦੀ ਹੈਗੀ ਹੈ ਹਰ ਬੰਦੇ ਕੋਲ ਹੈਗੀ ਹੈ ਤੇ ਉਹ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜਿਹੜਾ ਬਾਹਰ ਨੂੰ ਜਾਣਾ ਚਾਹੁੰਦਾ ਹੈ ਬਟ ਗੱਲ ਕੀ ਹੈ ਕਿ ਸਾਡੇ ਕੋਲੇ ਉਹ ਰਿਸੋਰਸਸ ਦੇ ਡਾਕੂਮੈਂਟਰੀ ਐਵੀਡੈਂਸੀ ਕੋਈ ਨਹੀਂ ਹੈ ਤੇ ਇਹ ਬੰਦੇ ਨੂੰ ਪਤਾ ਹੁੰਦਾ ਜਦੋਂ ਅਸੀਂ ਵੀ ਸਾਹਮਣੇ ਬੰਦਾ ਆਉਂਦਾ ਹੈ ਸਾਡੇ ਕੋਲ ਅਸੀਂ ਉਹਨੂੰ ਪਹਿਲੀ ਚੀਜ਼ ਹੀ ਪੁੱਛਦੇ ਕਿ ਇਨਕਮ ਟੈਕਸ ਰਿਟਰਨ ਭਰਦੇ ਹੋ ਕਿੰਨੇ ਦੀ ਭਰਦੇ ਹੋ ਜਾਂ ਤੁਹਾਡੇ ਫਾਦਰ ਭਰਦੇ ਆ ਤੇ ਕਿੰਨੇ ਦੀ ਫਸਲ ਆਉਂਦੀ ਆ ਤੁਹਾਡੇ ਜਦੋਂ ਬਲੈਕ ਆਫ ਐਵਿਡੈਂਸ ਜਦੋਂ ਹੁੰਦੇ ਆ ਨਾ ਤਾਂ ਬੰਦੇ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਜੀ ਮੇਰੇ ਕੋਲ ਕਾਗਜ਼ ਪੱਤਰ ਹੈ ਨਹੀਂ ਤੁਸੀਂ ਬਣਾ ਦਿਓ ਜੋ ਬਣਾਣਾ ਜਿਹੜੀ ਚੀਜ਼ ਜੋ ਕੰਮਕਾਰ ਤੁਸੀਂ ਕਰਦੇ ਹੋ ਜਦੋਂ ਤੁਹਾਡੇ ਕੋਲ ਉਹਦੇ ਪ੍ਰੂਫ ਨਹੀਂ ਹੈ ਤੇ ਤੁਸੀਂ ਦੂਜੇ ਬੰਦੇ ਨੂੰ ਗਾਉਂਗੇ ਤਾਂ ਬਣਵਾਣਾ ਹੈ ਤਾਂ ਉਹਨੇ ਤਾਂ ਆਪਦੀ ਕਨਵੀਨੀਅੰਸ ਅਕੋਰਡਿੰਗਲੀ ਕੁਝ ਵੀ ਬਣਾ ਦੇਣਾ ਤਾਂ ਉਹਦੇ ਲਈ ਤਾਂ ਇੱਕ ਕੇਸ ਹੈ ਨਾ ਉਹ ਕਿਉਂ ਤੁਸੀਂ ਆਪਣੇ ਕੰਮ ਦੇ ਲਈ ਪੇਨ ਨਹੀਂ ਲੈ ਰਹੇ ਤੁਸੀਂ ਆਪਣੇ ਡਾਕੂਮੈਂਟ ਕਲੈਕਟ ਕਰਨ ਦੇ ਲਈ ਪੇਨ ਨਹੀਂ ਲੈ ਰਹੇ ਜਦੋਂ ਕਿ ਸਾਡੇ ਵੱਲੋਂ ਪ੍ਰੋਸੈਸ ਦੱਸਿਆ ਜਾਂਦਾ ਅਸੀਂ ਕਹਿੰਦੇ 6-8 ਮਹੀਨੇ ਲਾ ਲਓ ਹਾਹਾ ਹਾ ਡਾਕੂਮੈਂਟ ਐ ਇਦਾਂ ਇਦਾਂ ਬਣਨੇ ਆ ਫਲਾਣੇ ਫਲਾਣੇ ਜਗ੍ਹਾ ਤੋਂ ਤੁਹਾਡੇ ਕੋਲ ਰਿਸੋਰਸਸ ਹੈ ਬਣਾ ਲਓ ਤਾਂ ਕਹਣਗੇ ਜੀ ਨਹੀਂ 6-8 ਮਹੀਨੇ ਤਾਂ ਬਹੁਤ ਟਾਈਮ ਹੈ ਸਾਨੂੰ ਤਾਂ ਹੋਣੇ ਕੱਢਣ ਦਾ ਕੋਈ ਤਰੀਕਾ ਦੱਸੋ ਉਹ ਕਹਿੰਦੇ ਪੈਸੇ ਹੈਗੇ ਆ ਸਾਡੇ ਕੋਲ ਵੀ ਅਸੀਂ ਲਾ ਦਿੰਦੇ ਆ ਤੁਸੀਂ ਸਾਡਾ ਕੰਮ ਕਰਾ ਦਿਓ ਪ੍ਰੋਸੈਸ ਦੇ ਵਿੱਚ ਜਿਹੜਾ ਲੱਗਣ ਵਾਲਾ ਟਾਈਮ ਹੈ ਨਾ ਉਹ ਟਾਈਮ ਦੇਣ ਨੂੰ ਤਿਆਰ ਨਹੀਂ ਐ ਮੈਂ ਬਹੁਤ ਵਾਰ ਇੰਟਰਵਿਊਜ਼ ਦੇ ਵਿੱਚ ਇੱਕ ਇੱਕ ਬੰਦੇ ਦੀ ਐਗਜ਼ਾਮਪਲ ਦੱਤੀ ਹੈ ਕਿ ਮੇਰੇ ਕੋਲ ਇੱਕ ਬੰਦਾ ਪਿਛਲੇ 10 ਸਾਲ ਤੋਂ ਆ ਰਿਹਾ ਤੇ ਹਰ ਸਾਲ ਉਹਦੀ ਇੱਕੋ ਚੀਜ਼ ਹੁੰਦੀ ਹੈ ਮੈਂ ਉਹਨੂੰ ਕਹਿਣਾ ਹੁੰਦਾ 6-8 ਮਹੀਨੇ ਲੱਗਣੇ ਆ ਤੇਰੇ ਕੋਲ ਆਹ ਡਾਕੂਮੈਂਟ ਹੈਗੇ ਆ ਇਹਦੇ ਪ੍ਰੂਫ ਇਕੱਠੇ ਕਰ ਲੈ ਤੇਰੇ ਕੋਲ ਆ ਸਾਰੇ ਰਿਸੋਰਸ ਜਿਹਦੇ ਪ੍ਰੂਫ ਇਕੱਠੇ ਕਰ ਲੈ ਤੇਰਾ ਵੀਜ਼ਾ ਲੱਗ ਜਾਣਾ ਉਹ ਇਟਲੀ ਦੇ ਵੀਜ਼ਾ ਲਈ ਆ ਰਿਹਾ ਮੇਰੇ ਕੋਲ 10 ਸਾਲ ਤੋਂ ਇਟਲੀ ਦੇ ਵੀਜ਼ਾ ਲਈ ਹਰ ਵਾਰ ਉਹਦਾ ਇੱਕੋ ਚੀਜ਼ ਹੁੰਦਾ ਕਿ ਨਹੀਂ ਭਾਜੀ 8-9 ਮਹੀਨੇ ਤਾਂ ਬਹੁਤ ਜ਼ਿਆਦਾ ਟਾਈਮ ਹੈ ਆਪਣੇ ਤਾਂ ਹੁਣੇ ਕੋਈ ਨਾ ਕੋਈ ਹੱਲ ਕਰੋ ਉਹਨੇ 8-9 ਮਹੀਨੇ ਨਹੀਂ ਲਾਏ ਜਦਕਿ ਉਹ 10 ਸਾਲ ਤੋਂ ਇੱਥੇ ਹੀ ਰਹੇ ਇਹ ਕਹਾਣੀ ਸੁਣਾ ਰਿਹਾ ਕਿ ਅਸਲ ਚ ਗੱਲ ਇਹ ਹੈ ਰਿਐਲਿਟੀ ਚ ਹੈ ਰੋਪੜ ਦਾ ਇੱਕ ਬੰਦਾ ਹੈ ਆਫ ਕੈਮਰਾ ਕਹੋਗੇ ਤਾਂ ਮੈਂ ਤੁਹਾਨੂੰ ਮਿਲਵਾ ਵੀ ਦਊਗਾ ਉਹਦੇ ਫਾਦਰ ਸਾਹਿਬ ਪਹਿਲਾਂ ਇਟਲੀ ਚ ਹੁੰਦੇ ਸੀ ਹੂੰ ਉਹਦੇ ਫਾਦਰ ਸਾਹਿਬ ਇਟਲੀ ਤੋਂ ਵਾਪਸ ਆ ਗਏ ਪਰ ਉਹ ਨਹੀਂ ਜਾ ਪਾਇਆ ਕਿਉਂਕਿ ਅਸੀਂ ਕੰਮ ਨਹੀਂ ਕਰਨਾ ਚਾਹੁੰਦੇ ਅਸੀਂ ਆਪਣੇ ਜਿਹੜੇ ਸਾਡੇ ਕੋਲ ਚੀਜ਼ਾਂ ਹੈਗੀਆਂ ਉਹਦੇ ਡਾਕੂਮੈਂਟ ਬਣਾ ਕੇ ਅਸੀਂ ਰਾਜ਼ੀ ਨਹੀਂ ਅਸੀਂ ਆਪਣੇ ਆਪ ਤੇ ਕੰਮ ਕਰਨ ਚ ਰਾਜ਼ੀ ਨਹੀਂ ਅਸੀਂ ਦੂਜੇ ਬੰਦੇ ਤੇ ਸੌੜ ਦਿੰਨੇ ਕੋਈ ਨਹੀਂ ਪੈਸੇ ਲੈ ਲਿਓ ਕੰਮ ਕਰਾ ਦਿਓ ਇਹ ਸਭ ਤੋਂ ਵੱਡੀ ਵਜ੍ਹਾ ਹੈ ਜਿਹਦੇ ਕਰਕੇ ਵੀਜ਼ਾਸ ਰਿਫਿਊਜ਼ ਹੁੰਦੇ ਜਿਹਦੇ ਕਰਕੇ ਜੋ ਅਸੀਂ ਚਾਹੁੰਦੇ ਆ ਜਿਹੜਾ ਅਸੀਂ ਰਿਜ਼ਲਟ ਜਾਂ ਗੋਲ ਤੇ ਪਹੁੰਚਣਾ ਚਾਹੁੰਦੇ ਆ ਸਾਡਾ ਯੂਥ ਪਹੁੰਚ ਨਹੀਂ پا ਰਿਹਾ ਕਿਉਂਕਿ ਸ਼ਾਰਟਕਟ ਲੱਭਦੇ ਤੁਸੀਂ ਗੱਲ ਇਹ ਕਹਿ ਰਹੇ ਹੋ ਸਾਡਾ ਯੂਥ ਬਿਲਕੁਲ ਅੱਜ ਵੀ ਪਹਿਲਾਂ ਵੀ ਇਹੀ ਚੀਜ਼ ਸੀ ਹੁਣ ਵੀ ਇਹੀ ਹੋ ਰਹੀ ਹੈ ਅਸੀਂ ਖੁਦ ਰਿਸਰਚ ਨਹੀਂ ਕਰਨੀ ਅਸੀਂ ਖੁਦ ਕਿਸੇ ਡਿਸਪਲਨ ਕਿਸੇ ਪੈਟਰਨ ਨੂੰ ਫੋਲੋ ਨਹੀਂ ਕਰਨਾ ਅੱਜ ਤੁਸੀਂ ਯੂਥ ਦੇ ਵਿੱਚ ਦੇਖੋ ਕਿਸ ਕਿਸੇ ਨਾਲ ਗੱਲ ਕਰਕੇ ਦੇ ਲੋ ਕਹਿੰਦੇ ਜੀ ਯੂਥ ਕੋਲ ਕੋਈ ਰੋਲ ਮਾਡਲ ਨਹੀਂ ਹੈ ਯੂਥ ਕਿਸੇ ਨੂੰ ਯੂਥ ਕਿਹਨੂੰ ਫੋਲੋ ਕਰੇ ਸਾਡੇ ਕੋਲੇ ਲੀਡਰਸ਼ਿਪ ਦੀ ਕਮੀ ਹੈ ਹਮ ਸਾਡੇ ਕੋਲ ਲੀਡਰਸ਼ਿਪ ਦੀ ਕਮੀ ਨਹੀਂ ਹੈ ਸਾਡੇ ਕੋਲੇ ਡਿਸਪਲਿਨ ਦੀ ਕਮੀ ਸਾਡੇ ਯੂਥ ਕੋਲ ਡਿਸਪਲਿਨ ਦੀ ਕਮੀ ਹੈ ਜਦ ਤੱਕ ਅਸੀਂ ਆਪ ਡਿਸਪਲਿੰਡ ਨਹੀਂ ਹੈਗੇ ਅਸੀਂ ਕਿਸੇ ਦੂਜੇ ਤੋਂ ਉਮੀਦ ਕਰਦੇ ਹਾਂ ਕਿ ਉਹ ਆਵੇ ਤੇ ਉਹ ਸਾਨੂੰ ਚਲਾਵੇ ਤੇ ਅਸੀਂ ਇਸ ਪਿੱਛੇ ਪਿੱਛੇ ਚੱਲ ਪਾਂਗੇ ਅਸੀਂ ਕਿਉਂ ਪਿੱਛੇ ਪਿੱਛੇ ਚੱਲੀਏ ਕਿਸੇ ਤੇ ਅਸੀਂ ਖੁਦ ਲੀਡਰ ਕਿਉਂ ਨਹੀਂ ਬਣ ਸਕਦੇ ਕਿਉਂਕਿ ਅਸੀਂ ਖੁਦ ਡਿਸਪਲਿੰਡ ਨਹੀਂ ਹੈਗੇ ਏਹੀ ਚੀਜ਼ ਅੱਜ ਅਗਰ ਕੈਨੇਡਾ ਨੇ ਕਿਸੇ ਦੂਜੀ ਕੰਟਰੀ ਨੇ ਸਖਤੀ ਕੀਤੀ ਹੈ ਤਾਂ ਉਹਦੀ ਵਜ੍ਹਾ ਵੀ ਤਾਂ ਏਹੀ ਹੈ ਨਾ ਕਿਉਂਕਿ ਅਸੀਂ ਡਿਸਪਲਿੰਡ ਨਹੀਂ ਹੈਗੇ ਲੁਧਿਆਣੇ ਦੇ ਵਿੱਚ ਜਾਂ ਤੁਸੀਂ ਪਿੰਡਾਂ ਦੇ ਵਿੱਚ ਆਮ ਦੇਖ ਲੋ ਇੱਕ ਮੈਂ ਨਾਰਮਲ ਗੱਲ ਕਰਦਾ ਹਾਂ ਕੋਈ ਬੰਦਾ ਸੀਟ ਬੈਲਟ ਨਹੀਂ ਲਗਾਉਂਦਾ ਗੱਡੀ ਦੀ ਸੀਟ ਬੈਲਟ ਨਹੀਂ ਲਗਾਉਂਦਾ ਨਹੀਂ ਲਗਾਉਂਦਾ ਜਿੱਥੇ ਕੋਈ ਪੁਲਿਸ ਦਾ ਨਾਕਾ ਦੇਖੂਗਾ ਸੀਟ ਬੈਲਟ ਆਪਨੇ ਆਪ ਲੱਗ ਜਾਂਦੀ ਹੈ ਚੰਡੀਗੜ੍ਹ ਜਾਂਦੇ ਨਹੀਂ ਲੱਗ ਜਾਂਦੀ ਚੰਡੀਗੜ੍ਹ ਜਾਂਦੇ ਲੱਗ ਜਾਂਦੀ ਬਿਲਕੁਲ ਚੰਡੀਗੜ੍ਹ ਸਪੀਡ ਲਿਮਟ 'ਚ ਵੀ ਆ ਜਾਂਦਾ ਬੰਦਾ ਤੇ ਸੀਟ ਬੈਲਟਾਂ ਵੀ ਲੱਗ ਜਾਂਦੀਆਂ ਫੋਨ ਤੇ ਗੱਲ ਵੀ ਨਹੀਂ ਹੁੰਦੀ ਫਿਰ ਇਹਦਾ ਕੀ ਮਤਲਬ ਹੈ ਜਾਂ ਤਾਂ ਸਾਨੂੰ ਡੰਡਾ ਚਾਹੀਦਾ ਹੈ ਜਾਂ ਸਾਡੇ 'ਚ ਖੁਦ ਚ ਡਿਸਪਲਿਨ ਦੀ ਕਮੀ ਹੈ ਇਹ ਸਭ ਤੋਂ ਵੱਡੀ ਵੀਜ਼ਨ ਹੈ ਕਿ ਅਸੀਂ ਕੋਈ ਵੀ ਖੂਬੀ ਹੈ ਦੂਜੇ ਚ ਲੱਭਦੇ ਹਾਂ ਕਿ ਉਹ ਕਰੇ ਤੇ ਅਸੀਂ ਉਹਦੇ ਪਿੱਛੇ ਲੱਗੇ ਜਦ ਕਿ ਅਸੀਂ ਖੁਦ ਡਿਸਪਲਿਨਡ ਨਹੀਂ ਹੋਣਾ ਚਾਹੁੰਦੇ ਇਸ ਤੋਂ ਜ਼ਿਆਦਾ ਹੋਰ ਅਸੀਂ ਕੀ ਸਾਡਾ ਲੈਵਲ ਜਿਹੜਾ ਗਿਰਨਾ ਹੈ ਸਾਡਾ ਟੈਂਪਰੇਚਰ ਗਰਮੀਆਂ ਚ 45-48 ਡਿਗਰੀ ਆਮ ਜਾਂਦਾ ਹੈ ਆਮ ਜਾਂਦਾ ਠੀਕ ਹੈ ਅਸੀਂ ਗੱਡੀ ਚ ਬੈਠੇ ਆ ਏਸੀ ਲਾ ਕੇ ਬੈਠੇ ਆ ਸੜਕ ਪਾਰ ਕਰ ਰਿਹਾ ਬੰਦਾ ਪੈਦਲ ਤੁਰਿਆ ਹੋਇਆ ਧੁੱਪ ਜਿਹੜਾ ਏਸੀ ਲਾ ਕੇ ਬੈਠਾ ਉਹਨੂੰ ਵੱਧ ਲੱਗ ਰਹੀ ਹੈ ਕਿ ਜਿਹੜਾ ਪੈਦਲ ਹੈ ਉਹਨੂੰ ਵੱਧ ਲੱਗ ਰਹੀ ਹੈ ਪੈਦਲ ਉਹਨੂੰ ਅਸੀਂ ਰਾਹ ਨਹੀਂ ਦਿੰਦੇ ਉਹਨੂੰ ਅਸੀਂ ਹਾਰਨ ਮਾਰਾਂਗੇ ਵੀ ਤੂੰ ਰੁਕ ਜਾ ਮੈਂ ਗੱਡੀ ਚੋਂ ਪਹਿਲਾਂ ਲੰਘਣਾ ਹੂੰ ਇਸ ਲੈਵਲ ਤੱਕ ਤਾਂ ਸਾਡਾ ਮੈਂਟਲ ਲੈਵਲ ਗਿਰ ਗਿਆ ਹੋਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਕੋਈ ਦੂਜਾ ਆਵੇ ਤੇ ਸਾਨੂੰ ਸੁਧਾਰ ਦੂਗਾ ਨਹੀਂ ਜਦੋਂ ਤੱਕ ਅਸੀਂ ਖੁਦ ਸੁਧਰਨਾ ਨਹੀਂ ਨਾ ਚਾਹਾਂਗੇ ਕੋਈ ਦੂਜਾ ਸਾਨੂੰ ਸੁਧਾਰ ਨਹੀਂ ਸਕਦਾ ਇਹਦੇ ਲਈ ਸਿਰਫ ਇੱਕੋ ਚੀਜ਼ ਹੈ ਡਿਸਪਲਨ ਅਸੀਂ ਆਪਣੇ ਤੇ ਡਿਸਪਲਨ ਲਾਗੂ ਕਰਾਂਗੇ ਤਾਂ ਬਾਕੀ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਸ਼ੁਰੂ ਹੁੰਦੀਆਂ ਜਿੰਨੀਆਂ ਮਰਜ਼ੀ ਆਪਾਂ ਬੈਠ ਕੇ ਗੱਲਾਂ ਕਰੀ ਜਾਈਏ ਜਿੰਨੀਆਂ ਮਰਜ਼ੀ ਅਸੀਂ ਕਿਸ ਨੂੰ ਸੁਝਾ ਦੇਈਏ ਅਸੀਂ ਕਹਿੰਦੇ ਜੀ ਏਜੰਟ ਨੇ ਉਹ ਕਰ ਲਿਆ ਏਜੰਟ ਕਿਸੇ ਤੋਂ ਧੱਕੇ ਨਾਲ ਆ ਕੇ ਨਹੀਂ ਕਰ ਜਾਂਦਾ ਕੁਝ ਏਜੰਟ ਇਹ ਤਾਂ ਹੈ ਨਹੀਂ ਕਿ ਮੈਂ ਪਾਸਪੋਰਟ ਸਰਾਣੇ ਥੱਲੇ ਰੱਖ ਕੇ ਸੁੱਤਾ ਤੇ ਏਜੰਟ ਨੇ ਉੱਥੋਂ ਬੈਠੇ ਬੈਠੇ ਮੇਰੇ ਪਾਸਪੋਰਟ ਤੇ ਸਟicker ਲੱਗ ਗਿਆ ਜਾਂ ਆਪਣੇ ਆਪ ਘਰੋਂ ਸਾਰਾ ਕੁਝ ਏਜੰਟ ਲੈ ਗਿਆ ਅਸੀਂ ਚੱਲ ਕੇ ਜਾਂਦੇ ਆ ਪੈਸੇ ਦਿੰਨੇ ਆ ਫਿਰ ਉਹ ਬੰਦਾ ਪੈਸੇ ਮੋੜਦਾ ਨਹੀਂ ਫਿਰ ਅਸੀਂ ਉਹਦੇ ਗੇੜੇ ਕੱਢਦੇ ਆ ਤੇ ਫਿਰ ਅਸੀਂ ਕਹਿੰਦੇ ਜੀ ਏਜੰਟ ਮਾੜਾ ਏਜੰਟ ਕੋਲੇ ਉਹ ਸਾਰੀ ਅਥਾਰਟੀ ਆਈ ਕੀ ਨੇ ਉਹ ਅਥਾਰਟੀ ਦਿੱਤੀ ਕੀ ਨੇ ਹਮ ਸਾਰਾ ਕੁਝ ਕਰਨ ਵਾਲੇ ਵੀ ਤਾਂ ਅਸੀਂ ਆ ਨਾ ਤੇ ਕੱਲਾ ਅਸੀਂ ਭਾਂਡਾ ਬੰਦ ਨੇ ਇੱਕ ਬੰਦੇ ਸਰ ਕਿ ਜੀ ਉਹ ਐਦਾਂ ਜਿਉ ਨਹੀਂ ਤਾਂ ਜੀ ਸਰਕਾਰਾਂ ਐਦਾ ਹੈ ਸਰਕਾਰਾਂ ਨਹੀਂ ਸਾਡੀ ਸੁਣ ਰਹੀ ਸਾਡੀ ਜਿੰਨੇ ਜ਼ਿੰਮੇਵਾਰੀ ਹੈ ਅਸੀਂ ਕਿੰਨੇ ਕਿ ਨਿਭਾ ਰਹੇ ਹਾਂ ਮੇਰੇ ਕੋਲ ਬੜੇ ਕੇਸ ਆਏ ਵੀ ਬੜੇ ਕੇਸ ਇਹੋ ਜਿਹੇ ਵੀ ਆਏ ਵੀ ਜਿਹੜੇ ਕਹਿੰਦੇ ਸੀ ਵੀ ਸਾਨੂੰ ਆ ਕਿਹਾ ਗਿਆ ਵੀ ਤੁਹਾਨੂੰ ਅਮਰੀਕਾ ਭੇਜ ਦਿੰਦੇ ਆ ਪਾਚ ਸਾਡੀ ਡੋਂਕੀ ਲਵਾ ਦਿੱਤੀ ਪਰ ਜਦੋਂ ਕੇਸ ਜਦੋਂ ਤੁਸੀਂ ਵੈਰੀਫਾਈ ਕਰਦੇ ਹੋ ਨਾ ਤਾਂ ਸਾਫ ਪਤਾ ਲੱਗਦਾ ਵੀ ਡੋਂਕੀ ਦੇ ਪੈਸੇ ਆਪ ਹੀ ਦਿੱਤੇ ਨੇ ਤੇ ਹੁਣ ਜੇ ਉਥੋਂ ਵਾਪਸ ਆ ਗਏ ਨੇ ਤੇ ਉਹ ਏਜੰਟਾਂ ਦਾ ਦਿਮਾਗ ਖਾਂਦੇ ਆ ਵੀ ਹਾਂ ਸਾਡੇ ਪੈਸੇ ਵਾਪਸ ਕਰੋ ਜਿੱਦਾਂ ਮਰਜ਼ੀ ਸਾਡੇ ਪੈਸੇ ਵਾਪਸ ਕਰੋ ਦੇਖੋ ਪਤਾ ਹੁੰਦਾ ਸਾਰਾ ਜਿਹੜੇ ਬੰਦੇ ਨੇ ਡਾਂਕੀ ਲਾ ਕੇ ਜਾਣਾ ਓਨੂੰ ਵੀ ਪਤਾ ਹੁੰਦਾ ਓਦੇ ਫੈਮਲੀ ਨੂੰ ਵੀ ਪਤਾ ਹੁੰਦਾ ਕਿ ਇਹਨੇ ਕਿਸ ਰਸਤੇ ਤੋਂ ਜਾਣਾ ਹਮ ਜਦੋਂ ਤਾਂ ਕੰਮ ਕਰਨਾ ਉਦੋਂ ਸਾਨੂੰ ਸਾਰੀਆਂ ਸ਼ਰਤਾਂ ਮਨਜ਼ੂਰ ਹਮ ਜਦੋਂ ਉਹ ਕੰਮ ਪੂਰਾ ਨਾ ਹੋਇਆ ਫਿਰ ਏਜੰਟ ਗਲਤ ਓਨੇ ਜੀ ਸਾਨੂੰ ਗੁੰਮਰਾਹ ਕਰਤਾ ਜਾਂ ਉਹਨੂੰ ਕੁਝ ਕਰਤਾ ਸੋ ਟਰਮਸ ਐਂਡ ਕੰਡੀਸ਼ਨਸ ਦੋਨੋਂ ਇੱਕ ਟਾਈਮ ਤੋਂ ਪਹਿਲਾਂ ਡਿਫਰੈਂਟ ਹੁੰਦੀ ਐ ਜਦੋਂ ਕੰਮ ਪੂਰਾ ਨਹੀਂ ਹੋਇਆ ਤਾਂ ਡਿਫਰੈਂਟ ਹੋ ਜਾਂਦੀ ਐ ਪਤਾ ਤੁਹਾਨੂੰ ਵੀ ਇਹ ਪਤਾ ਮੈਨੂੰ ਵੀ ਇਹ ਕਈਆਂ ਨੂੰ ਇਹ ਚੀਜ਼ ਲੱਗਣੀ ਹੈ ਕਿ ਜੀ ਕੁਝ ਵੀ ਗਈ ਜਾਂਦੇ ਬਟ ਇਹ ਇਹ ਰਿਐਲਿਟੀ ਐ ਨਹੀਂ ਹੁਣ ਅਮਰੀਕਾ ਦੇ ਹਾਲਾਤ ਕੀ ਐ ਪ੍ਰੈਜ਼ੈਂਟ ਹਾਲਾਤ ਕੀ ਐ ਕਿਉਂਕਿ ਆਪ ਸਭ ਸਾਰਿਆਂ ਨੂੰ ਹੀ ਪਤਾ ਜਿਹੜੇ ਵਿਊਅਰਸ ਐ ਉਹਨਾਂ ਨੂੰ ਵੀ ਪਤਾ ਤੁਹਾਨੂੰ ਵੀ ਪਤਾ ਦੋ ਮੇਜਰ ਐਕਸੀਡੈਂਟ ਹੋਏ ਐ ਉੱਥੇ ਇੱਕ ਤੇਜਿੰਦਰ ਸਿੰਘ ਮੈਂ ਨਾਮ ਨਾਲ ਗਲਤ ਬੋਲਦਾ ਹਾਂ ਤਾਂ ਦੂਜਾ ਜਸ਼ਨਪ੍ਰੀਤ ਸਿੰਘ ਤੇ ਇਹਨਾਂ ਨੇ ਜਦੋਂ ਐਕਸੀਡੈਂਟ ਕੀਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਪ੍ਰੋਟੈਕਟਿੰਗ ਤੇ ਜਿਹੜਾ ਕਾਫੀ ਨੁਕਸਾਨ ਵੀ ਹੋਇਆ ਅਸਲ ਦੇ ਵਿੱਚ ਉਸ ਸਮੇਂ ਕੀ ਹਾਲਾਤ ਨੇ ਐਸ ਸਮੇਂ ਕੀ ਹਾਲਾਤ ਹੈ ਦੇਖੋ ਮੈਨੂੰ ਇਹਨਾਂ ਦੋਨਾਂ ਕੇਸਸ ਦੀ ਮੈਨੂੰ ਰਿਐਲਿਟੀ ਦਾ ਨਹੀਂ ਪਤਾ ਕਿ ਇਹਦੇ ਪਿੱਛੇ ਰੀਜ਼ਨ ਕੀ ਹੈ ਜਿੰਨਾ ਕਿ ਅਸੀਂ ਵੀ ਸੋਸ਼ਲ ਮੀਡੀਆ ਤੋਂ ਸੁਣਿਆ ਹੈ ਕਿ ਇਹੀ ਹੈ ਕਿ ਉਹ ਦੋਨੋਂ ਹੀ ਕੈਂਡੀਡੇਟ ਸ਼ਾਇਦ ਡੌਂਕੀ ਦੇ ਥਰੂ ਐਂਟਰ ਹੋਏ ਸੀ ਦੋਨੋਂ ਦੋਨੋਂ ਇਲੈਗਲ ਸੀ ਇਲੈਗਲ ਦੋਨੋਂ ਹੀ ਇਲੈਗਲ ਸੀ ਹੁਣ ਜਦੋਂ ਇੱਕ ਇਲੈਗਲ ਐਂਟਰ ਹੋਏ ਕੈਂਡੀਡੇਟ ਤੋਂ ਐਡਾ ਵੱਡਾ ਕੋਈ ਹਾਦਸਾ ਹੋ ਜਾਂਦਾ ਹੈ ਕਿਸੇ ਦੀ ਜਾਨ ਚਲੇ ਜਾਂਦੀ ਹੈ ਤੇ ਉਹ ਸਾਰੀ ਦੁਨੀਆ ਦਾ ਮੁੱਦਾ ਬਣ ਜਾਂਦਾ ਹੈ ਉਹ ਸਾਰੀ ਦੁਨੀਆ ਉਸ ਮੁੱਦੇ ਤੇ ਗੱਲ ਕਰ ਰਹੀ ਹੈ ਸਾਰੀ ਦੁਨੀਆ ਉਸ ਚੀਜ਼ ਨੂੰ ਦੇਖ ਰਹੀ ਹੈ ਤਾਂ ਉਹ ਮੁਲਕ ਦੀ ਸਰਕਾਰ ਤਾਂ ਚਾਹੂਗੀ ਕਿ ਇਹ ਦੁਬਾਰਾ ਚੀਜ਼ ਨਾ ਹੋਵੇ ਨਾ ਹੋਵੇ ਤਾਂ ਉਹ ਤਾਂ ਬਿਲਕੁਲ ਹਾਲਾਂਕਿ ਸਰਕਾਰਾਂ ਨੂੰ ਵੀ ਪਤਾ ਹੁੰਦਾ ਹੈ ਕਿ ਕਿੱਥੋਂ ਕਿਹੜੀ ਚੀਜ਼ ਹੋ ਰਹੀ ਹੈ ਕੀ ਰੂਟਿੰਗ ਹੋ ਰਹੀ ਹੈ ਬੇਸਿਕਲੀ ਜੇ ਮੈਂ ਗੱਲ ਕਰਾਂ ਨਾ ਕਿਸੇ ਵੀ ਮੁਲਕ ਦੀ ਤਾਂ ਉਹਨਾਂ ਨੂੰ ਸਸਤੇ ਚ ਲੇਬਰ ਚਾਹੀਦੀ ਹੈ ਤਾਂ ਅਸੀਂ ਉਹਨਾਂ ਲਈ ਸਭ ਤੋਂ ਸਸਤੀ ਲੇਬਰ ਦਾ ਜ਼ਰੀਆ ਮਤਲਬ ਤੁਸੀਂ ਕਹਿ ਰਹੇ ਹੋ ਕਿ ਇੱਕ ਪਾਸੇ ਟ੍ਰੰਪ ਦਿਖਾ ਰਿਹਾ ਮੈਂ ਸਾਰੇ ਵਾਪਸ ਭੇਜਨੇ ਆ ਤੇ ਟ੍ਰੰਪ ਚਾਵੇ ਤੇ ਉਕਾਲੀ ਉਹ ਰਸਤਾ ਬੰਦ ਕਰ ਸਕਦਾ ਸਾਰਾ ਦਾ ਸਾਰਾ ਬਿਲਕੁਲ ਕਰ ਸਕਦਾ ਜੇ ਟ੍ਰੰਪ ਨੇ ਇਹ ਚੀਜ਼ ਆਪਣੇ ਮੈਨੀਫੈਸਟੋ ਚ ਰੱਖੀ ਸੀ ਆਪਣੇ ਇਲੈਕਸ਼ਨ ਮੈਨੀਫੈਸਟੋ ਚ ਰੱਖੀ ਸੀ ਕਿ ਜਿਹੜੇ ਇਲੈਗਲ ਇਮੀਗਰੈਂਟ ਆ ਮੈਂ ਉਹ ਬੰਦ ਕਰਨੇ ਆ ਤਾਂ ਇਟ ਮੀਨਸ ਟ੍ਰੰਪ ਤੋਂ ਪਹਿਲਾਂ ਜਿਹੜੀ ਗਵਰਨਮੈਂਟ ਸੀ ਪਤਾ ਤਾਂ ਉਹਨਾਂ ਵੀ ਸੀ ਇਲੈਗਲ ਇਮੀਗ੍ਰੇਸ਼ਨ ਹੋ ਇਲੈਗਲ ਮਾਈਗ੍ਰੈਂਟ ਐਂਟਰ ਹੋ ਰਹੇ ਆ ਤਾਂ ਉਹਨਾਂ ਨੇ ਨਹੀਂ ਕੀਤਾ ਉਨੇ ਐਸੀ ਚੀਜ਼ ਨੂੰ ਸਿਟੀਜ਼ਨ ਨੂੰ ਇਹ ਚੀਜ਼ ਦਿਖਾ ਕੇ ਉਸ ਬੰਦੇ ਨੇ ਉੱਤੇ ਇਲੈਕਸ਼ਨ ਜਿੱਤਿਆ ਤੇ ਅੱਜ ਉਹਨੇ ਕੁਛ ਨਾ ਕੁਛ ਤਾਂ ਉਹਦਾ ਫਿਰ ਰਿਵਰਟ ਦੇਣਾ ਹੀ ਹੈ ਨਾ ਉਹਨੇ ਔਰ ਮਤਲਬ ਸਸਤੀ ਲੇਬਰ ਵੀ ਜਿਹੜੀ ਚਾਹੀਦੀ ਉਹ ਵੀ ਮਿਲ ਰਹੀ ਹੈ ਤੇ ਜਿਹੜੇ ਬੰਦੇ ਲੱਗਦਾ ਵੀ ਇਹ ਥੋੜੇ ਜਿਹਾ ਕ੍ਰਿਮਨਲ ਬੇਸਡ ਹੈ ਜਾਂ ਕੁਝ ਹੈ ਉਹਨਾਂ ਨੂੰ ਵਾਪਸ ਵੀ ਭੇਜ ਦੇ ਰਹੇ ਦੇਖੋ ਸਭ ਜਗ੍ਹਾ ਸੇਮ ਹੀ ਚੀਜ਼ ਹੁੰਦੀ ਹੈ ਕਿ ਕੁਛ ਚੀਜ਼ ਜਿਹੜੀ ਤੁਸੀਂ ਪ੍ਰੋਮਿਸ ਕਰਕੇ ਤੁਸੀਂ ਜਿੱਤ ਕੇ ਆਏ ਹੋ ਤਾਂ ਤੁਸੀਂ ਉਹ ਚੀਜ਼ ਕਰਕੇ ਵੀ ਦਿਖਾਉਣੀ ਹੈ ਤਾਂ ਹੀ ਤੁਸੀਂ ਅਗਲੀ ਵਾਰ ਵੋਟਾਂ ਲੈਣੀਆਂ ਆ ਜਾਂ ਲੋਕਾਂ 'ਚ ਵੀ ਇਹ ਆਣਾ ਕਿ ਹਾਂਜੀ ਇਸ ਬੰਦੇ ਨੇ ਜੋ ਕਿਹਾ ਸੀ ਤੇ ਉਹ ਕੀਤਾ ਤੇ ਇਹ ਚੀਜ਼ ਹਾਰਡ ਰਿਐਲਿਟੀ ਹੈ 트ਰੁੱਥ ਹੈ ਸਾਨੂੰ ਮੰਨਣਾ ਪੈਣਾ ਹੈ ਕਿ ਇਹ ਨਹੀਂ ਹੈ ਕਿ ਅਸੀਂ ਬਹੁਤ ਵਧੀਆ ਅਸੀਂ ਕੋਈ ਸਕਿਲਡ ਉਹ ਹੈਗੇ ਆ ਵੀ ਸਾਨੂੰ ਉਹ ਲੋਕ ਜਾਂ ਉਹਨਾਂ ਨੂੰ ਅਸੀਂ ਬਹੁਤ ਕੋਈ ਚੰਗੇ ਲੱਗਦੇ ਆ ਜਿਹੜਾ ਉਹ ਸਾਨੂੰ ਬੁਲਾਉਂਦੇ ਉਹਨਾਂ ਦੇ ਜਿਹੜੇ ਆਪਣੇ ਸਿਟੀਜ਼ਨ ਐ ਉਹ ਜਿਹੜੀਆਂ ਜੌਬਸ ਨਹੀਂ ਕਰਦੇ ਉਹ ਜੌਬਸ ਕਰਨ ਲਈ ਉਹ ਸਾਨੂੰ ਬੁਲਾਉਂਦੇ ਆ ਤੇ ਸਾਨੂੰ ਇਹ ਹੁੰਦਾ ਕਿ ਇੱਥੇ ਸਾਨੂੰ ਜਿੰਨੇ ਘੱਟ ਪੈਸੇ ਮਿਲਨੇ ਉਹਦੇ ਕੰਪੈਰੀਟਿਵਲੀ ਸਾਨੂੰ ਡਾਲਰਾਂ ਚ ਉੱਥੇ ਕਮਾਈ ਹੋਣੀ ਹੈ ਸਾਨੂੰ ਡਾਲਰਾਂ ਦੀ ਖਿੱਚ ਸਕਦੀ ਹੈ ਤੇ ਉਹਨਾਂ ਲਈ ਉਹ ਡਾਲਰ ਬਹੁਤ ਘੱਟ ਕੀਮਤ ਹੈ ਜਿਸ ਕਰਕੇ ਸਾਡੇ ਕੈਂਡੀਡੇਟ ਉੱਥੇ ਜਾਂਦੇ ਆ ਰਸਤਾ ਕੋਈ ਵੀ ਹੋਵੇ ਜਿਹਨੇ ਵਿਜ਼ਟਰ ਵੀਜ਼ਾ ਲੈਣਾ ਹੈ 70 80% ਉਹਨਾਂ ਦੀ ਵੀ ਰੇਸ਼ੋ ਉਹੀ ਹੈ ਕਿ ਇੱਕ ਵਾਰ ਵਿਸਟਰ ਮਿਲ ਜੇ ਅਸੀਂ ਵਾਪਸ ਉੱਥੋਂ ਨਹੀਂ ਆਉਣਾ ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਅਗਰ ਗੱਲ ਕਰਦੇ ਹਾਂ ਸਾਡਾ ਕੈਨੇਡਾ ਆਫਿਸ ਦੇ ਵਿੱਚ ਅਸੀਂ ਮੇਜਰਲੀ ਸਾਡੇ ਕੋਲ ਉਹੀ ਕੈਂਡੀਡੇਟ ਆਂਦੇ ਆ जिन्होंने विजिटर ਤੋਂ कन्वर्ट कराना है जेडे विजिटर ਤੋਂ ਉੱਥੇ ਹੀ ਰਹਿਣਾ ਚਾਹੁੰਦੇ ਕਿ ਅਸੀਂ ਵਿਜ਼ਿਟਰ ਆ ਗਏ ਅਸੀਂ ਘੁੰਮ ਫਿਰ ਕੇ ਦੇਖ ਲਿਆ ਸਾਨੂੰ ਕੈਨੇਡਾ ਵਧੀਆ ਲੱਗਦਾ ਹੈ ਹੱਲੇ ਸਾਨੂੰ ਕੈਸ਼ ਤੇ ਜੌਬ ਮਿਲ ਰਹੀ ਹੈ ਤੁਸੀਂ ਸਾਡਾ ਲੀਗਲ ਸਟੇਟਸ ਕਨਵਰਟ ਕਰਾ ਦਿਓ ਤੇ ਉਹਦੇ ਨਾਲ ਸਾਨੂੰ ਇੱਕ ਜੌਬ ਰੇਟ ਵਧੀਆ ਮਿਲਣ ਲੱਗ ਜਾਣਾ ਤੇ ਅਸੀਂ ਇੱਥੇ ਰਹਿ ਕੇ ਪੱਕੇ ਹੋਣਾ ਅਸੀਂ ਇੰਡੀਆ ਵਾਪਸ ਨਹੀਂ ਮੁੜਨਾ ਸੋ ਵਿਜ਼ਿਟਰ ਜਿਹੜਾ ਗਿਆ ਹੋਇਆ ਉਹ ਵੀ 70 ਤੋਂ 80% ਰੇਸ਼ੋ ਹੈ ਜਿਹੜਾ ਉੱਥੋਂ ਮੁੜਨਾ ਨਹੀਂ ਚਾਹੁੰਦਾ ਨਹੀਂ ਚਾਹੁੰਦਾ ਖਾਸ ਕਰਕੇ 70 ਤੋਂ 80% 70 ਤੋਂ 80% ਇਹ ਮੈਂ ਨਹੀਂ ਕਹਿ ਰਿਹਾ ਇਮੀਗ੍ਰੇਸ਼ਨ ਦੇ ਆ ਡਾਟਾ ਕਹਿ ਰਿਹਾ ਇਮੀਗ੍ਰੇਸ਼ਨ ਦੀਆਂ ਫਿਗਰਸ ਹੈ ਕਿ ਨਹੀਂ ਮੁੜਨਾ ਚਾਹੁੰਦਾ ਇਹ ਤਾਂ ਵਿਸਟਰ ਵੀਜ਼ਾ ਲਵਾ ਕੇ ਜਾਂਦੇ ਆ ਵੀ ਕੋਈ ਕਹਿੰਦਾ ਮੈਂ